हाँ, जो भी है, इधर, इधर, इधर। इधर आओ, इधर आओ, साहब के साथ जो टूटता, इधर आओ, बाहर आ जाओ इधर।
ਉਹ ਆਨ ਲਾਈਟ ਆਨ। ਚਲ ਚਲਾ ਉਧਰ ਦੇ ਕਰਦਾ।
सीधी सेफ्टी पिन निकलेगी।
हो गया। अब पिस्टल और मैगजीन कितना वेट हो गया?
ਹੋਈ ਆ ਐਡੀ ਵੱਡੀ, ਕੀ ਕੋਈ ਬਰਾਮਦ ਹੋਇਆ ਤੇ ਕਿਸ ਤਰ੍ਹਾਂ ਬਰਾਮਦ ਹੋਇਆ?
ਇਹ ਦੇਖੋ, ਬਾਰਡਰ ਦੇ ਨਾਲ ਲੱਗਦਾ ਪਿੰਡ ਆ ਚੱਕਬਾਲਾ, ਉਹਦੀ ਖੇਤਾਂ 'ਚ, ਜ਼ਮੀਨ 'ਚ, ਕਿਸਾਨ ਦੇ ਖੇਤਾਂ 'ਚ ਖੜੇ ਆ। ਤੇ ਸਾਡਾ ਹੁਣ ਇਹਨਾਂ ਦਿਨਾਂ 'ਚ ਜਿਵੇਂ ਕਣਕ ਦੀਆਂ ਵਾਢੀਆਂ, ਬੀਐਸਐਫ ਦੇ ਨਾਲ ਪਲੱਸ ਸਾਡਾ ਸਾਂਝਾ ਆਪਰੇਸ਼ਨ ਚੱਲਦਾ ਰਹਿੰਦਾ ਜੀ। ਤੇ ਅੱਜ ਵੀ ਅਸੀਂ ਬੀਐਸਐਫ ਜਵਾਨ ਤੇ ਪਲੱਸ ਸਾਡੀ ਪੁਲਿਸ, ਅਸੀਂ ਸਰਚ ਕਰ ਰਹੇ ਤੇ ਸਾਨੂੰ ਦੋ ਪੈਕਟ ਥਰੂ ਡਰੋਨ ਆਏ ਜਿਹੜੇ ਖੇਤਾਂ 'ਚੋਂ ਮਿਲੇ ਆ, ਜਿਨ੍ਹਾਂ ਨੂੰ ਅਲੱਗ-ਅਲੱਗ ਖੋਲ੍ਹ ਕੇ ਦੇਖਿਆ ਗਿਆ ਤਾਂ ਕਾਫੀ ਪੱਧਰ ਤੇ ਇਹਦੇ ਵਿੱਚੋਂ ਬਰਾਮਦਗੀ ਹੋਈ ਹੈ, ਜਿਨ੍ਹਾਂ ਦੇ ਵਿੱਚ ਚਾਰ ਪਿਸਟਲ ਨੇ 9 mm ਦੇ ਤੇ ਪੰਜ ਗ੍ਰਨੇਡ ਨੇ ਤੇ ਛੇ ਮੈਗਜ਼ੀਨ, ਦੋ ਰਿਮੋਟ ਤੇ ਰੌਂਦ ਨੇ, 220 ਰੌਂਦ ਨੇ 9 mm ਦੇ ਜੀ, ਡੈਟਾਨੇਟਰ, ਬੈਟਰੀਆਂ, ਚਾਰਜਰ ਤੇ ਇਸ ਤੋਂ ਇਲਾਵਾ ਇਹਦੇ ਵਿੱਚ ਦੋ ਵੱਡੇ ਪੈਕਟ ਸੀਗੇ, ਜਿਹਦੇ ਕਰੀਬ 4.5 ਕਿਲੋ ਬਣਦਾ RDX explosive. ਉਹ ਅਲੱਗ-ਅਲੱਗ ਪਾਰਟ ਜਿਹੜੇ ਅਸੀਂ ਕਬਜ਼ੇ ਦੇ ਵਿੱਚ ਲੈ ਲਏ ਆ ਜੀ ਤੇ ਸਾਡੀ ਕਾਰਵਾਈ ਚੱਲ ਰਹੀ ਹੈ। ਹੱਲੇ ਵੀ ਸਰਚ ਸਾਡੀ ਬੀਐਸਐਫ ਤੇ ਪੁਲਿਸ ਕਰ ਰਹੀ ਹੈ, ਸ਼ਾਇਦ ਹੋਰ ਵੀ ਕੋਈ ਰਿਕਵਰੀ ਹੋਈ, ਅਸੀਂ ਕਾਨੂੰਨ ਮੁਤਾਬਕ ਜੋ ਬਣਦਾ ਇਹਦੀ ਐਫਆਈਆਰ ਦਰਜ ਕਰ।
ਇਹ ਕਿਹੜਾ ਪਿੰਡ ਹੈਗਾ ਤੇ
ਇਹ ਚੱਕ ਬਾਲਾ ਪਿੰਡ ਆ ਜੀ, ਚੱਕ ਬਾਲਾ ਬਾਰਡਰ ਦੇ ਨਜ਼ਦੀਕ ਹੈ।
ਕਿਸ ਤਰ੍ਹਾਂ ਪਤਾ ਲੱਗਿਆ?
ਇਹ ਤਾਂ ਸਰਚ ਚੱਲ ਰਹੀ, ਸਰਚ ਦੇ ਦੌਰਾਨ ਖੇਤਾਂ ਦੇ ਵਿੱਚ ਸਾਡੇ ਚੱਲਦੀ ਸਰਚ ਦੌਰਾਨ ਇਹ ਜਿਹੜੇ ਪੈਕਟ ਮਿਲੇ ਆ ਜੀ ਤੇ ਉਹ ਅਸੀਂ
ਪੈਕਟ ਮਤਲਬ ਤੋੜਿਆਂ ਵਿੱਚ ਸੀ ਬੰਦ?
ਤੋੜੇ ਪੈਕਿੰਗ ਸੀਗੀ, ਪੀਲੇ ਕਲਰ ਦੇ ਵਿੱਚ ਪੈਕਿੰਗ ਸੀ। ਅੱਛਾ। ਤੇ ਉਹ ਜਦੋਂ ਖੋਲ੍ਹ ਕੇ ਦੇਖਿਆ ਤਾਂ ਇਹ ਕਾਫੀ ਵੱਡੀ ਮਾਤਰਾ 'ਚ ਐਕਸਪਲੋਸਿਵ, RDX, weapon ਤੇ ਗ੍ਰਨੇਡ, ਅਲੱਗ-ਅਲੱਗ ਅਸੈਸਰੀਆਂ ਜਿਹੜੀਆਂ ਜੁਆਇੰਟ ਕਰਨ ਵਾਲੀਆਂ, ਉਹ ਮਿਲੀਆਂ ਸਾਨੂੰ ਜੀ।